ਵਾਹਿਗੁਰੂ ਪਰਮਾਤਮਾ ਭਲਾ ਕਰੀ ਸਾਰਿਆਂ ਤੇ। ਮੇਰੇ ਸਰਦਾਰਾਂ ਦੇ ਮੁੰਡੇ ਨੂੰ ਕੰਮ ਦੁਬਾਰਾ ਮਿਲੇ ਸੱਚੇ ਪਾਤਸ਼ਾਹ।
ਕੀ ਹੋਇਆ ਤੁਸੀਂ? ਮੈਂ ਵੇਖਣ ਡਈ ਕੰਮ ਕਰਦੀ ਵੀ ਬੜੇ ਪਰੇਸ਼ਾਨ ਜਿਹਾ ਲੱਗਣ ਡਿਆ ਵਾ।
ਨਹੀਂ, ਪਰੇਸ਼ਾਨੀ ਤੇ ਕੋਈ ਨਹੀਂ ਹੈਗੀ।
ਨਹੀਂ, ਪਰ ਅੱਗੇ ਤੇ ਨਹੀਂ ਕੋਈ ਇੰਨੇ ਪਰੇਸ਼ਾਨ ਨਹੀਂ ਹੁੰਦੇ ਸੀਗੇ। ਉੱਥੇ ਕੰਮ ਤੇ ਕੋਈ ਗੱਲ ਹੋ ਗਈ ਆ?
ਨਹੀਂ, ਗੱਲ ਨਹੀਂ ਹੋਈ। ਆਪਣਾ ਸਰਦਾਰ ਨਹੀਂ ਹੈਗਾ, ਉਹਦੇ ਬੱਚੇ ਬਾਹਰ ਵਾ ਨਾ।
ਆਹੋ, ਉਹ ਤੇ ਬਾਹਰ ਆ।
ਤੋ ਕੱਲ ਕਿਤੇ ਫੋਨ ਆਇਆ ਵੱਡੇ ਮੁੰਡੇ ਦਾ, ਸਰਦਾਰ ਦੇ ਦਾ।
ਹਾਂ।
ਜਿੱਥੇ ਕੰਮ ਕਰਦਾ ਨਾ, ਕੰਮ ਬੜਾ ਵਧੀਆ ਸੀ ਤੇ ਉਹ ਕੱਲ ਦਾ ਉੱਥੋਂ ਉਹਨੂੰ ਕੰਮ ਤੋਂ ਹਟਾਤਾ। ਤੇ ਉਹ ਸਰਦਾਰ ਨੂੰ ਕਿਤੇ ਫੋਨ ਆਇਆ ਤਾਂ ਉਹ ਸਾਰਾ ਟੱਬਰ ਹੀ ਬੜਾ ਪਰੇਸ਼ਾਨ ਸੀ।
ਅੱਛਾ। ਅੱਛਾ।
ਹੂੰ, ਸਰਦਾਰਨੀ ਬੜਾ ਰੋਂਦੀ ਸੀ।
ਨਹੀਂ, ਇਹ ਇਹਨਾਂ ਲੋਕਾਂ ਦੇ ਤਾਂ ਉਦਾਂ ਹੀ ਕੰਮ ਬਥੇਰੇ ਹੁੰਦੇ, ਕ ਇੱਥੇ ਪੈਲੀ ਬੰਨੇ ਦਾ ਹੀ ਵਾਧੂ ਆ। ਇਹਨਾਂ ਨੂੰ ਕੀ ਫਰਕ ਪੈਂਦਾ ਵਾ ਕੰਮ ਮਿਲੇ ਨਾ ਮਿਲੇ?
ਤੇ ਪੈਂਦਾ ਤਾਂ ਹੈਗਾ ਨਾ ਵੀ ਜਿਹੜਾ ਕਮਾਈ ਕਰਦਾ, ਕਮ- ਪੈਸੇ ਲਾ ਕੇ ਭੇਜਿਆ, ਕਮਾਉਣ ਭੇਜਿਆ ਤੇ ਉਹ ਵਿਹਲਾ ਬਹਿ ਗਿਆ।
ਹਾਂ, ਇੱਦਾਂ ਹੈ, ਪੈਸੇ ਬਾਹਰ ਜਾਣ ਤੇ ਲੱਗਦੇ ਵੀ ਬੜੇ ਆ ਨਾ।
ਆਹੋ, ਕਰ- ਕਰ- ਚੁੱਕ ਚੁੱਕ ਕੇ ਤੇ ਪੈਸੇ ਭੇਜਦੇ ਆ, ਬੜਾ ਹੈਗਾ ਵੀ ਵੱਡੇ ਮੁਲਕ ਆ ਨਾ, ਪੈਸੇ ਲੱਗੇ ਵੀ ਬੜੇ ਸੀ।
ਅੱਛਾ।
ਹੂੰ, ਤੇ ਸਾਰੇ ਪਰੇਸ਼ਾਨ ਸੀ। ਮੇਥੋਂ ਵੀ ਸਰਦਾਰ ਆਇਆ ਸੀ, ਕਹਿੰਦਾ ਸੀ ਅਰਦਾਸ ਬੇਨਤੀ ਕਰੀ। ਮੈਂ ਕਿਹਾ ਚਲੋ ਉਹ ਤਾਂ ਹੈ ਹੀ ਆ ਵੀ ਪਰਮਾਤਮਾ ਹਰ ਇੱਕ ਦੇ ਬੱਚੇ ਨੂੰ ਕੰਮ ਦੇ।
ਹਾਂ।
ਬਾ- ਬਾਕੀ ਇਹ ਵੀ ਪਰਮਾਤਮਾ ਜੇ ਇੱਕ ਰਸਤਾ ਬੰਦ ਕਰਦਾ, ਦੂਜਾ ਖੋਲ੍ਹਦਾ ਹੀ ਆ। ਤੇ ਹੂੰ।
ਆਹੋ, ਇਹ ਤੇ ਹੈ ਹੀ ਆ। ਹਾਂ।
ਦੁਖੀ ਸੀ ਵਿਚਾਰੇ ਬੜੇ।
ਆ ਦੁਖੀ ਤੇ ਫਿਰ ਹੋਣਾ ਹੀ ਆ, ਹੁਣ ਆਪਾਂ ਨੂੰ ਨਹੀਂ ਮਿਲਦਾ ਕੰਮ ਤੇ ਆਪਾਂ ਵੀ ਤੇ ਦੁਖੀ ਸੀਗੇ।
ਤਾਂ ਹੀ ਤੇ ਰਾਤੀ ਸਰਦਾਰਨੀ ਵੇਖ ਕੇ ਨਾ ਆਟਾ, ਰੋਟੀਆਂ ਸਾਰਾ ਕੁਝ ਬਣਾ ਕੇ ਸਬਜ਼ੀ ਸੁਬਜ਼ੀ ਦੇ ਦੇਤੀ ਵੀ ਜਾ ਕੇ ਕਹਿੰਦੀ ਖਾਇਓ ਤੇ ਨਾਲੇ ਅਰਦਾਸ ਬੇਨਤੀ ਕਰਿਓ। ਤੇ ਰਾਤੀ ਤੇ ਮੈਂ ਤੇਰੇ ਨਾਲ ਗੱਲ ਹੀ ਨਹੀਂ ਕੀਤੀ, ਹਨੇਰਾ ਹੋ ਗਿਆ ਨਾ ਰਾਤੀ ਨੂੰ। ਮੈਂ ਕਿਹਾ ਚੱਲ ਹੁਣ ਤੈਨੂੰ ਕੀ ਪਰੇਸ਼ਾਨ ਕਰਨਾ ਦੱਸ ਕੇ।
ਅੱਛਾ, ਮੈਂ ਵੀ ਸੋਚਣ ਡਈ ਆ ਵੀ ਪਰੇਸ਼ਾਨ ਜੇ ਵਾ, ਪਤਾ ਨਹੀਂ ਕੀ ਗੱਲ ਹੋਈ ਆ।
ਹੂੰ ਹੂੰ।
ਚਲ ਕੋਈ ਗੱਲ ਨਹੀਂ, ਮਿਲ ਜੂਗਾ ਕੰਮ।
ਨਹੀਂ, ਮਿਲ ਜਾਣਾ ਵਾ ਉੱਥੇ ਹੁੰਦਾ, ਜਦੋਂ ਇੱਕ ਥਾਂ ਮਿਲੇ ਦੂਜੇ ਥਾਂ ਮਿਲ ਹੀ ਜਾਂਦਾ ਹੁੰਦਾ ਉਹਦੇ।
ਆਹੋ।
ਪਰ ਹੁੰਦਾ ਨਾ ਜਿੱਦਾਂ ਬੱਚੇ ਦੇ ਧੱਕਾ ਜਿਹਾ ਲੱਗਾ ਸਰਦਾਰ ਨੂੰ, ਕਾਫੀ ਲੱਗਾ ਸਰਦਾਰ ਨੂੰ।
ਅੱਛਾ, ਜ਼ਿਆਦਾ ਹੀ ਪਰੇਸ਼ਾਨ ਸੀਗੇ?
ਹੂੰ, ਜ਼ਿਆਦਾ ਪਰੇਸ਼ਾਨ ਹੈ।
ਅੱਛਾ।
ਬਸ ਜਦੋਂ ਮੈਨੂੰ ਉਹਨੇ ਫੜਾਇਆ ਨਾ ਲਿਫਾਫਾ ਰੋਟੀਆਂ ਵਾਲਾ, ਤੇ ਮੈਨੂੰ ਕਹਿੰਦੀ ਕਹਿੰਦੀ ਆਪਣੀ ਘਰ ਦੀ ਨੂੰ ਵੀ ਕਹੀਂ ਵੀ ਅਰਦਾਸ ਬੇਨਤੀ ਕਰੀ ਇਹ ਵੀ ਮੇਰੇ ਬੱਚੇ ਨੂੰ ਉੱਥੇ ਕੰਮ ਮਿਲ ਜੇ। ਮੈਂ ਕਿਹਾ ਕੋਈ ਨਹੀਂ ਸਰਦਾਰਨੀ, ਕਰਾਂਗੇ ਅਰਦਾਸ, ਜੇ ਤੁਸੀਂ ਖਾਓਗੇ ਤਾਂ ਤੁਹਾ- ਕੀ ਕਹਿੰਦੇ ਹੁੰਦੇ ਸਾਨੂੰ ਵੀ ਆਸ ਹੋਊਗੀ ਹੈ ਨਾ।
ਆਹੋ, ਵੀ ਸਾਨੂੰ ਵੀ ਫਿਰ ਉਹ ਹਾਂ ਆਸ ਹੋ ਗਿਆ। ਆਹੋ, ਚਲੋ ਪਰਮਾਤਮਾ ਨਾ ਉਹਨਾਂ ਦੇ ਮੁੰਡੇ ਨੂੰ ਕੰਮ ਦੇ ਹੀ ਦੇਵੇ।
ਜੇ ਜੇ ਅੰਬੇ ਤਗੜੇ ਦੇ ਮੂੰਹ ਤੋਂ ਬੁਰਕੀ ਡਿੱਗਦੀ ਆ ਤੇ ਮਾੜਾ ਖਾ ਹੀ ਲੈਂਦਾ ਵਾ।
ਹਾਂ, ਇਹ ਤੇ ਹੈ ਹੀ ਆ।
ਹੂੰ।
ਆਹੋ, ਸਾਨੂੰ ਤੇ ਹੁਣ ਉਹਨਾਂ ਦਾ ਹੀ ਆਸਰਾ ਵਾ।
ਬਿਲਕੁਲ, ਹਾਂ ਬਿਲਕੁਲ, ਆਸਰਾ ਉਹਨਾਂ ਦਾ ਹੀ ਹੈ।
ਤੇ ਫਿਰ ਤੁਸੀਂ ਉਹ ਕੰਮ ਦੀ, ਮੇਰੇ ਕੰਮ ਦੀ ਗੱਲ ਕੀਤੀ ਸੀ ਨਹੀਂ?
ਨਹੀਂ, ਕੰਮ ਫਿਰ ਮੈਂ ਨਹੀਂ ਕੀਤੀ ਗਈ ਗੱਲ, ਹੈ ਹੀ ਸਾਰੇ ਪਰੇਸ਼ਾਨ ਜੇ, ਮੈਂ ਵੀ ਪਰੇਸ਼ਾਨ ਹੋ ਗਿਆ, ਫਿਰ ਹਨੇਰਾ ਹੋ ਗਿਆ ਨਾ ਮੈਨੂੰ ਉੱਥੇ ਕਾਫੀ।
ਅੱਛਾ।
ਹੂੰ, ਤੇ ਫਿਰ ਲਾਡੀ ਸਰਦਾਰ ਦਾ ਗੇਟ ਬੰਦ ਸੀ ਜਦੋਂ ਮੈਂ ਆਇਆ।
ਹਾਂ।
ਤੇ ਫਿਰ ਨਹੀਂ ਗੱਲ ਕੀਤੀ ਮੈਂ। ਕੋਈ ਨਹੀਂ, ਅੱਜ ਕਰੂੰ ਮੈਂ ਗੱਲ।
ਆਹੋ, ਅੱਜ ਕਰ ਲਿਓ ਗੱਲ ਫਿਰ ਹਨਾ।
ਆਹ ਨਾਲੇ ਮੈਂ ਪਹਿਲਾਂ ਸਰਦਾਰ ਨੂੰ ਪੁੱਛੂੰਗਾ ਨਾ, ਇਹਨਾਂ ਨੂੰ ਪੁੱਛ ਕੇ ਗੱਲ ਕਰੂੰਗਾ ਮੈਂ, ਉੱਦਾਂ ਥੋੜ੍ਹੀ ਕਰਨੀ ਹੈ।
ਹਾਂ।
ਇਹਨਾਂ ਦਾ ਗੁਆਂਢ ਮੱਥਾ ਤਾਂ ਹੈਗਾ, ਆਪੋ ਸ਼ਰੀਕ ਸ਼ਰੀਕ ਸ਼ਰੀਕੇ ਆ ਨਾ ਇੱਕ ਦੂਜੇ ਨਾਲ ਇਹਨਾਂ ਦਾ, ਤਾਂ ਕੀ ਕਹਿੰਦੇ ਆ।
ਅੱਛਾ।
ਹੂੰ ਜੇ ਇਹ
ਨਹੀਂ, ਇਹਨਾਂ ਨੂੰ ਪੁੱਛ ਕੇ ਵੀ ਕਰਨੀ ਗੱਲ ਵੀ ਉਹਨਾਂ ਨਾਲ।
ਹਾਂ, ਜੇ ਕਹਿਣਗੇ ਤਾਂ ਫੇਰ ਗੱਲ ਕਰਨੀ, ਜੇ ਨਹੀਂ ਕਹਿਣਗੇ ਤਾਂ ਫਿਰ ਨਹੀਂ ਕਰਨੀ।
ਆਹ ਤੇ ਫਿਰ ਜਿੱਦਾਂ ਹੁਣ ਇਹ ਕਹਿੰਦੇ ਵੀ ਸਾਡੇ ਕੋਲ ਸਾਡਾ ਕੰਮ ਕਰ ਦਿਓ, ਤੇ ਫਿਰ ਇਹਨਾਂ ਨੂੰ ਪੁੱਛ ਲਿਓ, ਫਿਰ ਇਹਨਾਂ ਦਾ ਕਰ ਦਿਆ ਕਰਾਂਗੇ।
ਆਹੋ, ਉਹ ਤਾਂ ਹੈ, ਜੋ ਲਾਗੇ ਗਏ ਫਿਰ ਦੋਵਾਂ ਘਰਾਂ ਦਾ ਕਰ ਲਿਆ ਬੰਦਾ।
ਆਹੋ, ਇਹ ਤੇ ਹੈ ਹੀ ਆ।
ਆਹ, ਇਕੱਠੇ ਚੱਲ ਗਏ ਫਿਰ ਤੂੰ ਪਹਿਲਾਂ ਆ ਜਾ ਕਰੀਂ ਕਰਕੇ ਕੰਮ ਇਹਨਾਂ ਦਾ, ਮੈਂ ਬਾਅਦ ਚ ਆ ਜਾ ਕਰੂੰ।
ਹਾਂ, ਆਹ ਤੇ ਫਿਰ ਚੇਤੇ ਨਾਲ ਨਾ ਅੱਜ ਕਰ ਲਿਓ ਗੱਲ।
ਨਹੀਂ ਕਰਾਂਗਾ ਗੱਲ ਮੈਂ।
ਹਾਂ, ਤੇ ਨਾਲੇ ਨਾ ਸਾਬਣ ਤੁਸੀਂ ਫੇਰ ਨਹੀਂ ਲੈ ਕੇ ਆਏ।
ਹੂੰ।
ਮੈਂ ਤੁਹਾਨੂੰ ਉਦੋਂ ਵੀ ਕਿਹਾ ਵੀ ਸਾਬਣ ਲੈ ਆਇਓ, ਸਾਬਣ ਫੇਰ ਨਹੀਂ ਲੈ ਕੇ ਆਏ। ਕੁੜਤਾ ਬੜਾ ਹੀ ਗੰਦਾ ਹੋਇਆ ਵਾ।
ਰਾਤੀ ਹਨੇਰਾ ਹੋ ਗਿਆ। ਚੱਲ ਗੰਦੇ ਨੂੰ ਇੱਥੇ ਕੀ ਹੈ, ਮੈਂ ਕਿਹੜਾ ਵੀ ਉੱਥੇ।
ਨਹੀਂ, ਪਰ ਫੇਰ ਵੀ ਨਾ ਬਹੁਤਾ ਹੀ ਗੰਦਾ ਹੋ ਗਿਆ ਹੁਣ।
ਆਹ, ਇਹ ਆ ਵੀ ਪੂਰੀਆਂ ਬਾਵਾਂ ਵਾਲਾ ਜਦੋਂ ਪੱਠੇ ਪੁੱਠੇ ਵੱਢੀ ਦੇ ਨਾ, ਉਹ ਵੱਜਦੇ ਨਹੀਂ ਹੈਗੇ,
ਹਾਂ,
ਇਸ ਕਰਕੇ।
ਆਹ ਫਿਰ ਚੇਤੇ ਨਾਲ ਨਾ ਇੱਕ ਚਾਕੀ ਸਾਬਣ ਦੀ ਤੇ ਲੈ ਆਇਓ।
ਕੋਈ ਲੈ ਆਵਾਂ, ਟਾਈਮ ਲੱਗੂ ਤੇ ਲੈ ਆਊਂਗਾ। ਰਾਤੀ ਵੀ ਹਨੇਰਾ ਹੋ ਗਿਆ ਨਾ, ਰਾਤੀ ਨੇ ਤੇ ਮੈਂ ਆ ਕੇ ਲਿਆਉਂਦਾ ਨਾ, ਰਾਤੀ ਹਨੇਰਾ ਕਾਫੀ ਹੋ ਗਿਆ ਸੀ।
ਹਮ, ਦੂਜੇ ਦਾ ਮੈਂ ਉੱਦਾਂ ਵੀ ਪਾਣੀ ਪੂਣੀ ਚੋਂ ਕੱਢ ਕੁੱਢ ਕੇ ਕਰਵਾ ਕਰ ਲੈਂਦੀ ਹੁੰਦੀ ਹਾਂ, ਤੇ ਚਿੱਟਾ ਚਿੱਟਾ ਨਹੀਂ ਫਿਰ ਨਾ ਪਾਣੀ ਉੱਦਾਂ ਪਾਣੀ ਚੋਂ ਕੱਢ ਕੇ ਵੀ ਨਹੀਂ ਸਹੀ ਰਹਿੰਦਾ।
ਨਹੀਂ ਆਹੋ, ਚੱਲ ਧੋ ਦੀ, ਕੋਈ ਗੱਲ ਨਹੀਂ।
ਆਹੋ, ਲਿਆ ਦਿਓ ਚੇਤੇ ਨਾਲ ਅੱਜ।
ਧੋ ਧੋਤਿਆਂ ਫਿਰ ਉਦਾਂ ਦਾ ਹੋ ਜਾਣਾ ਵਾ ਇਹ।
ਹੋ ਤੇ ਜਾਣਾ, ਚਲੋ ਫਿਰ ਪੰਜ ਸੱਤ ਦਿਨ ਲੰਘ ਜਾਣਗੇ ਹਨਾ।
ਹੂੰ।
ਚਲ ਹੁਣ ਤੇ ਨਾਲ ਪੈਸਿਆਂ ਦੀ ਆਸ ਹੈਗੀ ਆ ਹਨਾ।
ਆਹੋ, ਚੱਲ ਤੂੰ ਪਕਾ ਰੋਟੀ ਪਾਣੀ, ਫਿਰ ਖਾ ਕੇ ਤੇ ਜਾਵਾਂ।
ਆਹੋ।
ਗੁਰੂਆ ਸੁੱਤਾ ਵਾ?
ਹਾਂ, ਸੁੱਤਾ ਜੇ, ਮੈਂ ਠਾਇਆ ਹੀ ਨਹੀਂ ਉਹਨੂੰ।
ਬਸ। ਚੱਲ ਮੈਂ ਘੜੀ ਲੰਮੇ ਪੈ ਲਾਂ। ਯਾਰ ਇਹਨੂੰ ਵੀ ਆਪਣੇ ਕੰਮ ਦੀ ਪਈ ਕਾਹਲੀ ਪਈ ਵੀ ਮੈਂ ਵੀ ਕੰਮ ਤੇ ਜਾਣ ਡਿਆ ਵਾਂ ਹੁਣ। ਆਹ ਬੰਦਾ ਸੋਚਦਾ ਹੀ ਆ ਵੀ ਵਿਹਲਿਆਂ ਕੀ ਕਰਨਾ ਵਾ, ਇੱਥੇ ਦੋ ਰੋਟੀਆਂ ਪਕਾ ਕੇ ਸਾਰਾ ਦਿਨ ਵਿਹਲੀ ਆ, ਨਾਲ ਹੀ ਚੱਲ ਜਿਆ ਕਰੂਗੀ, ਕੰਮ ਕਰਕੇ ਆ ਜਾ ਕਰੂਗੀ। ਚੱਲ ਚਾਰ ਪੈਸੇ ਆਉਣਗੇ, ਉਹਨਾਂ ਕੋਲ ਘਰ ਦੀ ਚੀਜ਼ ਬਣਾਵਾਂਗੇ।
ਕਿੰਨੀ ਯਾਰ ਮਨ ਨੂੰ ਪਰੇਸ਼ਾਨੀ ਲੱਗੀ ਓ ਕਿ ਹਾਏ ਮੁੰਡਾ ਕੰਮ ਤੋਂ ਹਟ ਕੇ ਬਹਿ ਗਿਆ। ਮੈਂ ਤੇ ਸਗੋਂ ਮਹਿੰਗੇ ਨੂੰ ਵੀ ਆਖਿਆ ਵੀ ਮਹਿੰਗਿਆ ਕਿਸੇ ਕੋ ਗੱਲ ਨਾ ਕਰੀ, ਤੇ ਮੈਂ ਲਾਡੀ ਨੂੰ ਆਪੇ ਹੀ ਦੱਸ ਆਇਆ। ਪਰ ਇਹ ਵੀ ਦੱਸਿਆ ਤੇ ਮੈਂ ਤਾਂ ਕਰਕੇ ਵੀ ਮਨ ਮੇਰਾ ਖਲੋਂਦਾ ਨਹੀਂ, ਮਨ ਮੇਰਾ ਪਤਾ ਨਹੀਂ ਕਿੱਦਾਂ ਦਾ ਐ ਹੌਲਾ ਮਨ ਵਾ, ਮਨ 'ਚ ਗੱਲ ਖਲੋਂਦੀ ਨਹੀਂ। ਮੈਂ ਕਿਹਾ ਚੱਲ ਲਾਡੀ ਨਾਲ ਮਨ ਹੌਲਾ ਕਰਕੇ ਆਉਂਦੇ ਆ, ਮੈਂ ਤੇ ਤਾਂ ਦੱਸ ਦਿੱਤਾ। ਹੁਣ ਸਗੋਂ ਪਛੋਤਾਵਾ ਜਿਹਾ ਲੱਗਾ ਈ ਓ। ਇੱਕ ਹੁਣ ਉਹ ਮਹਿੰਗਾ ਵੀ ਨਹੀਂ ਅੱਜ ਆਉਣ ਚ ਆਇਆ, ਅੱਜ ਉਹ ਵੀ ਲੇਟ ਹੋ ਗਿਆ, ਪਤਾ ਨਹੀਂ ਕੀ ਗੱਲ ਕਿੱਥੇ ਬਹਿ ਗਿਆ ਈ ਉਹ। ਮੈਂ ਕਿਹਾ ਆਉਂਦਾ ਵਾ ਤੇ ਚੱਲ ਉਹਨੂੰ ਕਹਿਣਾ ਵਾ ਵੀ ਆਹ ਬੂਟੇ ਬਾਟੇ ਹੈਗੇ ਆ ਝੋਨੇ ਦੇ ਚ ਕੱਢ ਲਈ।
ਓਏ ਆ ਜਾ ਆ ਜਾ ਆ ਜਾ ਗੁਰੂਆ, ਆ ਜਾ ਗਾਂ। ਤੂੰ ਤਾਂ ਲੇਟ ਹੀ ਬੜਾ ਹੋ ਗਿਆ ਤੇ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਸਰਦਾਰ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਵਧੀਆ ਵਧੀਆ।
ਤੂੰ ਕਿੱਥੇ ਰਹਿ ਗਿਆ ਅੱਜ?
ਰਹਿਣਾ ਕੀ ਸਰਦਾਰਾ,
ਹਾਂ
ਸਹੀ ਰਾਤ ਨੀਂਦ ਨਹੀਂ ਆਈ, ਤੁਹਾਡੀਆਂ ਪਰੇਸ਼ਾਨੀਆਂ ਹੀ ਅੱਖਾਂ 'ਚ ਆਉਂਦੀਆਂ ਰਹੀਆਂ।
ਅੱਛਾ,
ਆਹ
ਇਹ ਆ ਵੀ ਫਿਕਰ ਕੀਤਾ ਫਿਰ ਤੁਹਾਡਾ ਵੀ।
ਫਿਕਰ ਫਿਰ ਹੁੰਦਾ ਹੀ ਆ ਨਾ। ਵੇਖੋ ਜੀ, ਤੁਸੀਂ ਖਾਓਗੇ ਤੇ ਤੁਹਾਡੇ ਮੂੰਹੋਂ ਡਿੱਗੂ ਤੇ ਅਸੀਂ ਬੁਰਕੀ ਚ ਪੱਕਾਵਾਂਗੇ। ਹੈਂ
ਮੈਂ ਗਿਆ ਦੇਣ ਵਾਲਾ ਤੇ ਪ੍ਰਮਾਤਮਾ ਵਾ, ਅਸੀਂ ਕੌਣ ਹੁੰਨੇ ਆ ਤੈਨੂੰ ਖਵਾਲਣ ਵਾਲੇ? ਤੂੰ ਤੇ ਆਪਣਾ ਕਮਾਏਂਗਾ ਤੇ ਆਪਣਾ ਖਾਏਂਗਾ। ਤੇ ਇਹ ਆ ਵੀ ਚਲੋ ਪਰੇਸ਼ਾਨੀ ਤੇ ਹੁੰਦੀ ਆ, ਮੈਂ ਵੀ ਇਹੋ ਪਰੇਸ਼ਾਨੀ 'ਚ ਇੱਥੇ ਬੈਠਾ।
ਨਹੀਂ ਹੁੰਦੀ ਸਰਦਾਰਾ। ਮੈਂ ਤਾਂ ਆਪਣੀ ਵਹੁਟੀ ਨੂੰ ਦੱਸਿਆ ਸਰਦਾਰਾ, ਬੜੀ ਪਰੇਸ਼ਾਨ ਹੋਈ ਉਹ ਵੀ।
ਅੱਛਾ ਅੱਛਾ,
ਹੂੰ
ਇਹ ਹੁੰਦਾ ਹੀ ਆ ਕੇ।
ਆਹੋ, ਪਹਿਲਾਂ ਤਾਂ ਰਾਤੀ, ਪਹਿਲਾਂ ਤਾਂ ਉਹਨੂੰ ਜਦੋਂ ਮੈਂ ਰੋਟੀ ਪਾਣੀ ਦਿੱਤਾ ਜਾ ਕੇ ਹਨਾ, ਜਰਾ ਸਰਦਾਰ ਦਿੱਤਾ ਸਮਾਨ, ਉਦੋਂ ਤਾਂ ਖੁਸ਼ ਹੋਈ ਵੀ ਪਤਾ ਨਹੀਂ ਕਿਉਂ ਦਿੱਤਾ।
ਹਾਂ ਹਾਂ
ਫੇਰ ਮੈਂ ਦੱਸਿਆ, ਮੈਂ ਕਿਹਾ ਉਹ ਤੇ ਪਰੇਸ਼ਾਨ ਹੀ ਬੜੇ ਆ।
ਹਾਂ, ਉਹ ਤਰ੍ਹਾਂ ਇੱਕ ਗੱਲ ਹੈਗੀ ਆ, ਮਹਿੰਗਿਆ ਮੈਂ ਵੇਖਿਆ ਤੇਰੇ ਦਿਲ ਵਰਗਾ ਦਿਲ ਨਹੀਂ ਕਿਸੇ ਦਾ ਹੈਗਾ। ਤੂੰ ਸਾਡੀ ਇੰਨੀ ਟੈਨਸ਼ਨ ਲਈ, ਘਰ ਦੀ ਨੂੰ ਜਾ ਕੇ ਦੱਸਿਆ, ਤੇ ਉਹ ਤੈਨੂੰ ਮੈਂ ਨਾ ਵੀ ਲਾਡੀ ਨੂੰ ਤੂੰ ਨਾ ਦੱਸੀ ਤੇ ਮੈਂ ਆਪੇ ਹੀ ਉਹਨੂੰ ਦੱਸ ਆਇਆ।
ਅੱਛਾ ਸਰਦਾਰ ਜੀ, ਤੁਸੀਂ ਆਪੇ ਦੱਸ ਆਏ ਫਿਰ?
ਮੈਂ ਉਹ ਆਪੇ ਮੈਂ ਦੱਸ ਆਇਆ ਵੀ ਬਾ ਮੇਰਾ ਮਨ ਹੌਲਾ ਹੋ ਜਾਊਗਾ। ਵੀ ਆਂਦੇ ਨਾ ਵੀ ਕਿਸੇ ਨੂੰ ਆਪਣਾ ਦੁੱਖ ਦੱਸੀਏ ਤੇ ਮਨ ਹੌਲਾ ਹੋ ਜਾਂਦਾ।
ਹਾਂ ਹਾਂ, ਕਹਿੰਦੇ ਜੀ ਦੁੱਖ ਵੰਡਾਇਆ।
ਉਹ ਮੈਂ ਉਹਨੂੰ ਦੱਸ ਆਇਆ। ਹੁਣ ਮੈਂ ਪਛੋਂ ਤੋਂ ਆਉਣ ਡਿਆ ਵੀ ਉਹਨੇ ਤਾਂ ਚਿੜਗਿੱਲੀ ਮਾਰਨੀ, ਉਹਨੇ ਕਿਹੜਾ ਸਾਡਾ ਆਪਣਾ ਬਣਨਾ, ਉਹਨੇ ਬਣਨਾ ਹੀ ਨਹੀਂ, ਵੇਖ ਲਈ।
ਹੂੰ
ਉਹ ਇਦਾਂ ਦਾ ਬੰਦਾ।
ਅੱਛਾ ਜੀ।
ਹੂੰ ਤੇ ਹੁਣ ਤੂੰ ਇਦਾਂ ਕਰ, ਚਾਹ ਪੀਣੀ ਆ ਕਿ ਰੋਟੀ ਖਾਣੀ ਆ?
ਇਹ ਰੋਟੀ ਤੇ ਮੈਂ ਖਾਇਆ ਸਰਦਾਰਾ।
ਅੱਛਾ, ਹੁਣ ਸੁਣ ਲੈ ਗੱਲ, ਪੱਠੇ ਪੁੱਠੇ ਵੱਢ ਕੇ ਤੇ ਤੂੰ ਇਦਾਂ ਕਰੀ ਵੀ ਆ ਝੋਨੇ 'ਚ ਬੂਟੇ ਬਾਟੇ ਜਿਹੜੇ ਫੜਨ ਵਾਲੇ ਆ, ਫੜ ਲਾ।
ਹਾਂਜੀ,
ਇੱਕ ਤੇ ਆ ਬੰਨਾ ਵਾ ਵੱਢਣ ਵਾਲਾ, ਇਹ ਵੱਢ ਲਾ।
ਫੜ ਲੈਣਾ ਸਰਦਾਰਾ। ਹਾਂਜੀ,
ਤੇ ਇਹ ਆ ਵੀ ਪਹਿਲਾਂ ਇਹ ਬੰਨਾ ਰਹਿਣ ਦੇ ਅਜੇ, ਭਾਵੇਂ ਜਿੰਨੇ ਬੂਟੇ ਵਿੱਚ ਵਾ ਨਾ ਇਹ ਸਾਰੇ ਫੜ ਲਾ।
ਠੀਕ ਹੈ, ਫੜ ਲੈਣਾ ਸਰਦਾਰ ਜੀ।
ਹੈਂ ਹਾਂ ਠੀਕ ਆ,
ਹੋਰ ਸਰਦਾਰ ਨਹੀਂ ਠੀਕ ਹੈ ਸਰਦਾਰਾ?
ਆਹੋ ਠੀਕ ਆ। ਉਹ ਵੀ ਪਈ ਲੰਮੀ, ਜਿਸ ਤਰ੍ਹਾਂ ਪਰੇਸ਼ਾਨੀ ਦੇ ਵਿੱਚ ਬੰਦਾ ਕੀ ਕੋਈ ਕੰਮ ਹੀ ਨਹੀਂ ਔੜਦਾ।
ਹੂੰ
ਜਦੋਂ ਬੰਦੇ ਨੂੰ ਪਰੇਸ਼ਾਨ ਹੋਵੇ ਨਾ ਬੰਦਾ, ਕੰਮ ਨਹੀਂ ਕੋਈ ਔੜਦਾ।
ਅੱਛਾ, ਤੇ ਫੋਨ ਫਾਨ ਨਹੀਂ ਆਇਆ ਬਾਹਰੋਂ ਫਿਰ?
ਫੋਨ ਉਹਦਾ ਰਾਜੀ ਬਾਈ ਦਾ ਆਇਆ ਵਾ ਵੀ ਠੀਕ ਠਾਕ ਆ, ਪਰ ਅਜੇ ਕੋਈ ਗੱਲ ਨਹੀਂ ਦੱਸੀ ਉਹਨੇ ਵੀ ਕੋਈ ਕੰਮ ਕੁਮ ਮਿਲਿਆ ਨਹੀਂ ਨਾ ਅਜੇ।
ਅੱਛਾ, ਕੋਈ ਨਹੀਂ ਸਰਦਾਰਾ, ਮਿਲ ਜੂਗਾ ਕੰਮ।
ਹਾਂ
ਉਹ ਰੱਬ ਦੇ ਘਰ ਦੇਰ ਆ, ਹਨੇਰ ਥੋੜ੍ਹੀ ਹੈ।
ਚਲੋ ਦੇਣਾ ਹੀ ਹੁੰਦੇ ਆ, ਮਹਾਰਾਜ ਨੇ ਦੇਣਾ, ਉਹਦੇ ਆਸਰੇ ਨਾਲ ਅਸੀਂ ਬੈਠੇ ਆ ਵੀ ਮਾਲਕਾ ਤੂੰ ਹੀ ਦੇਣਾ ਵਾ, ਪੈਦਾ ਕਰਨ ਵਾਲਾ ਵੀ ਤੂੰ ਆ, ਦੁਨੀਆ ਦੇ ਭੇਜਣ ਵਾਲਾ ਵੀ ਤੂੰ ਆ, ਤੇ ਖਾਣ ਨੂੰ ਦੇਣਾ ਵੀ ਤੂੰ ਦੇਣਾ, ਅਸੀਂ ਕੌਣ ਹੁੰਦੇ ਆ?
ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ। ਕਹਿੰਦੇ ਬਾਬਾ ਕਥਾ ਸੁਣਾਉਣ ਡਿਆ ਸੀ ਇਹਦੇ ਗੁਰਦੁਆਰੇ, ਮੈਂ ਸੁਣੀ, ਕਹਿੰਦਾ ਵੀ ਜਿੰਨੇ ਪੈਦਾ ਕੀਤਾ ਵਾ ਨਾ, ਉਹਨੂੰ ਸਾਰਿਆਂ ਦਾ ਫਿਕਰ ਵਾ।
ਅੱਛਾ ਆ ਆਹੋ ਕੇ ਉਹਨੂੰ ਸਾਨੂੰ ਤੇ ਆਪੋ ਆਪਣਾ ਮਹਿੰਗਿਆ, ਮਾਲਕ ਨੂੰ ਸਾਰਿਆਂ ਦਾ ਫਿਕਰ ਆ।
ਹੂੰ
ਜਿਹੜੇ ਪੱਥਰ ਦੇ ਵਿੱਚ ਕੀੜਾ ਨਾ, ਉਹਦਾ ਵੀ ਉਹਨੂੰ ਫਿਕਰ ਆ।
ਹੁਣ ਪਤਾ ਨਹੀਂ ਪਿਛਲੇ ਜਨਮ 'ਚ ਅਸੀਂ ਕਿਹੜਾ ਮਾੜੇ ਕੰਮ ਕੀਤੇ ਨੇ ਜਿਹੜਾ ਪ੍ਰਮਾਤਮਾ ਨੇ ਸਾਨੂੰ ਗਰੀਬੀ ਦਿੱਤੀ ਹੈ। ਇਹ ਤਾਂ ਕਰਮਾਂ ਦਾ ਲੇਖਾ ਜੋਖਾ ਹੁੰਦਾ।
ਉਹ ਕੋਈ ਨਹੀਂ, ਇੰਨਾ ਸੋਚੀਦਾ ਨਹੀਂ ਹੁੰਦਾ ਮਹਿੰਗਿਆ।
ਇਹ ਜਿਹੜੀ ਗਰੀਬੀ ਆ ਨਾ, ਇਹ ਢਲਦਾ ਪਰਛਾਵਾਂ ਵਾ। ਪਤਾ ਨਹੀਂ ਮਾਲਕ ਨੇ ਕਦੋਂ ਜ਼ਿੰਦਗੀ ਕਿੱਧਰ ਨੂੰ ਢਾਲ ਦੇਣੀ ਆ। ਇਹ ਕੋਈ ਐਸਾ ਸਮਾਂ ਆਉਣਾ, ਕੋਈ ਟਾਹਣੀ ਕੋਈ ਨਵਾ ਦੇਣੀ ਉਹਨੇ, ਲਹਿਰਾਂ ਬਹਿਰਾਂ ਕਰ ਦਿੰਦਾ ਉਹਦੇ।
ਇਹ ਤਾਂ ਗੱਲ ਹੈਗੀ ਸਰਦਾਰਾ।
ਵਾਹ ਮਾਲਕਾ ਤੇਰੇ ਰੰਗ, ਭੀਖ ਮੰਗਾ ਦੇ ਰਾਜਿਆਂ ਤੇ ਤਖਤ ਬਿਠਾਵੇਂ ਨੰਗ।
ਵਾਹ ਸਰਦਾਰਾ ਵਾਹ ਵਾਹ।
ਹਨਾ, ਇਦਾਂ ਹੁੰਦੀ ਕਿ ਨਹੀਂ?
ਚਲੋ ਸਰਦਾਰਾ ਮੈਂ ਕਰ ਲਾਂ ਹੁਣ।
ਤਾਂ ਹਾਂ ਕਰ ਲਾ, ਕਰ ਲਾ ਫਿਰ ਕਰ ਲਾ।
ਠੀਕ।
ਦੱਸ ਮਹਿੰਗੇ ਵਿਚਾਰੇ ਨੂੰ ਵੇਖੋ ਫਿਕਰ ਪਿਆ ਹੀ ਹੋਏ। ਇਹ ਕਿਸੇ ਕਿਸੇ ਦੇ ਦਿਲ 'ਚ ਆਉਂਦੀ ਹੁੰਦੀ ਇਹੋ ਜਿਹੀ ਸੋਚ, ਹਾਰੀ ਸਾਰੀ ਥੋੜਾ ਸੋਚਦਾ ਬੰਦਾ। ਚੱਲ ਮੈਂ ਦੱਸਾਂ ਦਵਿੰਦਰ ਨੂੰ, ਆ ਗਿਆ ਮਹਿੰਗਾ। ਦਵਿੰਦਰ
ਹਾਂ, ਆਇਆ ਜੀ ਦਾ ਹੁਣ ਕੰਮ ਮਿਲ ਗਿਆ ਆਂਦਾ?
ਨਹੀਂ ਨਹੀਂ ਫੋਨ ਨਹੀਂ ਕੋਈ ਵੀ ਆਇਆ।
ਹਾਂ।
ਮੈਂ ਆਖਿਆ ਮੈਂ ਇਦਾਂ ਢੇਰੀ ਢਾਇਆ ਨਹੀਂ ਉਹ ਗੱਲ ਬਣਨੀ, ਇਦਾਂ ਢੇਰੀ ਨਾ ਢਾਹ।
ਹਾਏ, ਮੈਂ ਸੋਚਣ ਡਈ ਆ ਖਰ ਤੁਸੀਂ ਆਣ ਕੇ ਇਹੋ ਗੱਲ ਮੈਨੂੰ ਦੱਸਣੀ ਵੀ ਕੰਮ ਮਿਲ ਗਿਆ ਮੁੰਡੇ ਨੂੰ।
ਹਾਂ ਕੋਈ ਨਹੀਂ ਮਿਲ ਜੂਗਾ ਕੰਮ, ਕੋਈ ਨਹੀਂ। ਸਾਡੇ ਮੁੰਡਿਆਂ ਨੂੰ ਤੇ ਜਾਂਦੇ ਹੀ ਕੰਮ ਮਿਲ ਗਿਆ ਸੀ। ਲੋਕ ਤੇ ਕਈ ਵੇਖ ਕੇ ਕੰਮ ਹੀ ਨਹੀਂ ਮਿਲਦਾ ਕਿਸੇ ਨੂੰ। ਚੱਲ ਕੋਈ ਨਹੀਂ, ਦਸ ਪੰਦਰਾਂ ਦਿਨ ਬਹਿ ਵੀ ਜਾਊਗਾ ਤਾਂ ਵੀ ਕੋਈ ਗੱਲ ਨਹੀਂ। ਤੇ ਇਹ ਆ ਵੀ ਤੂੰ ਰੱਬ ਰੱਬ ਹੀ ਘੜੀ ਕਰ ਲੈ, ਸਾਰੀ ਰਾਤ ਸੁੱਤੀ ਰਹੀ ਆ। ਤੇ
ਜਦੋਂ ਦੁੱਖ ਹੋਵੇ ਨਾ, ਪਰੇਸ਼ਾਨੀ ਹੋਵੇ, ਉਦੋਂ ਰੱਬ ਰੱਬ ਵੀ ਨਹੀਂ ਹੁੰਦਾ। ਸੁੱਤੀ ਕਿੱਥੇ ਰਹੀ ਆ, ਅੱਖਾਂ ਹੀ ਮੀਟ ਛੱਡੀਆਂ ਵਾ, ਨੀਂਦ ਨਹੀਂ ਮੈਨੂੰ ਆਈ।
ਆਹੋ ਇਹਦੇ ਹੂੰ
ਹੁਣ ਵੀ ਆ ਮੈਂ ਲੰਮੀ ਪਈ ਸੋਚਾਂ ਸੋਚਾਂ ਜੀ, ਬਸ ਇਦਾਂ ਜਿੱਦਾਂ ਤੁਸੀਂ ਮੈਨੂੰ ਉਠਾ ਲਿਆ ਤੇ ਮੈਨੂੰ ਇਦਾਂ ਲੱਗਾ ਜਿੱਦਾਂ ਵੀ ਨਿਆਣਿਆਂ ਦਾ ਫੋਨ ਆ ਗਿਆ ਵਾ, ਉਹਨਾਂ ਨੇ ਦੱਸੀ ਆ ਕੋਈ ਗੱਲ ਚੰਗੀ
ਉਹ ਇਦਾਂ ਹੀ। ਮੈਂ ਤੇ ਤੇਰੀ ਗੱਲ ਨੂੰ ਸਮਝਦਾ ਵਾਂ, ਤੇਰਾ ਵੀ ਮਨ ਪਰੇਸ਼ਾਨ ਆ, ਮੇਰਾ ਵੀ ਰਾਤ ਦਾ ਮਨ ਪਰੇਸ਼ਾਨ ਹੀ। ਤੇ ਮੈਂ ਤੇ ਜੀ ਭਿਆਣਿਆਂ ਵਾਂਗੂ ਉੱਥੇ ਚਲ ਗਿਆ ਲਾਡੀ ਕੋਲ, ਤੇ ਮੈਂ ਲਾਡੀ ਨੂੰ ਦੱਸਤਾ।
ਹੈਂ।
ਆਹੋ।
ਹਾਂ ਹਾਂ,
ਕਿਉਂ
ਪਤਾ ਨਹੀਂ ਕਿੱਦਾਂ ਦਾ ਤੁਹਾਡਾ ਸੁਭਾਅ ਵਾ।
ਮੇਰੇ ਕੋਲ ਖਲੋਤਾ ਨਹੀਂ ਜਾਂਦਾ। ਮੈਂ ਕਿਹਾ ਚੱਲ ਖਰਿਆ ਕੋਈ ਰਾਹ ਨਿਕਲੂਗਾ, ਇਹਨੂੰ ਮੈਂ ਕਿਹਾ ਦੱਸੂਗਾ, ਇਹ ਆਖੂਗਾ ਵੀ ਮੇਰੇ ਉੱਥੇ ਫਲਾਨੇ ਕੋਈ ਰਿਸ਼ਤੇਦਾਰੀ ਆ, ਕੋਈ ਕੋਈ ਨਾ ਕੋਈ ਕਿਸੇ ਦੀ ਨਿਕਲ ਹੀ ਆਉਂਦੀ ਆ ਰਿਸ਼ਤੇਦਾਰੀ ਵੀ। ਕੋਈ ਨਹੀਂ ਚਾਚਾ ਤੂੰ ਘਬਰਾ ਨਾ, ਮੈਂ ਉੱਥੇ ਕਹਿ ਦਿੰਦਾ, ਉਹਨਾਂ ਨੂੰ ਫੋਨ ਕਰਕੇ ਕਹਿ ਦਿੰਦਾ, ਉੱਥੋਂ ਉਹ ਹੀਲਾ ਵਸੀਲਾ ਕਰਦੇ ਤੇ ਕੰਮ ਦਵਾਉਣਗੇ ਮੁੰਡੇ ਨੂੰ।
ਹਾਏ ਰੱਬਾ, ਲਾਡੀ ਨੂੰ ਦੱਸਣ ਨਾਲੋਂ ਤਾਂ ਕਿਸੇ ਆਪਣੇ ਰਿਸ਼ਤੇਦਾਰ ਨੂੰ ਫੋਨ ਕਰਕੇ ਢਿੱਡ ਹੌਲਾ ਕਰ ਲੈਂਦੇ ਤੁਸੀਂ।
ਤੇ ਮੇਰਾ ਨਾ ਕਿਸੇ ਨੂੰ ਫੋਨ ਕਰਨ ਨੂੰ ਜੀ ਨਹੀਂ ਕੀਤਾ। ਉਹਦੇ ਸਾਹਮਣੇ ਖਲੋਤਾ ਸੀ ਜਦੋਂ ਰਿੰਪੀ ਨਹੀਂ ਸੀ ਤੁਰੀ ਆਉਣ ਡਈ, ਉਹ ਸਾਹਮਣੇ ਉਹ ਮੈਂ ਪੁੱਛਿਆ ਕਿੱਥੇ, ਆਂਦੀ ਉਹ ਉੱਥੇ ਘਰੇ ਹੀ ਆ।
ਆਹੋ,
ਮੈਂ ਉਧਰ ਨੂੰ ਚਲ ਗਿਆ ਜੀ ਭਿਆਣੇ ਵਾਂਗੂ।
ਤੇ ਰਿੰਪੀ ਆਈ ਇੱਥੇ ਜੱਗ ਦੇਣ ਜਦੋਂ, ਤੇ ਇੱਥੇ ਗੱਲਾਂ ਬਾਤਾਂ ਬੜੇ ਸੋਹਣੀਆਂ ਮੈਂ ਉਹਦੇ ਨਾਲ ਕਰਨ ਡਈ, ਤੇ ਮੈਨੂੰ ਉਹ ਬਕਾਈ ਜਾਂਦੀ ਆ ਵੀ ਇਹ ਕਿੱਦਾਂ ਚਾਚੀ ਤੂੰ ਤਾਂ ਚੁੱਪ ਚੁੱਪ ਜੀ ਲੱਗਦੀ।
ਹਾਂ
ਤੇ ਮੈਂ ਕਿਤੇ ਉਹਨੂੰ ਮੂੰਹ ਸਿਰ ਨਹੀਂ ਫੜਾਇਆ ਗੱਲ ਦਾ। ਮੈਂ ਕਿਹਾ ਨਹੀਂ ਕੋਈ ਗੱਲ ਨਹੀਂ ਰਿੰਪੀ, ਠੀਕ ਠਾਕ, ਇਹੋ ਜਿਹੀ ਕੋਈ ਗੱਲ ਨਹੀਂ ਗੀ।
ਅੱਛਾ।
ਤੇ ਹੁਣ ਉਹ ਅਗਲੀ ਜਾ ਕੇ ਆਖੂਗੀ ਵੀ ਚਾਚਾ ਤੇ ਲਾਡੀ ਨੂੰ ਸਭ ਕੁਝ ਦੱਸ ਗਿਆ ਵਾ, ਤੇ ਚਾਚੀ ਨੇ ਮੈਨੂੰ ਕਿਤੇ ਪੱਲਾ ਨਹੀਂ ਫੜਾਇਆ ਕਿਸੇ ਗੱਲ ਦਾ।
ਉਹ ਚੱਲ ਅੱਛਾ ਕਿਸੇ ਨੂੰ ਦੱਸਣਾ, ਉਹਨੂੰ ਦੱਸਤਾ ਤੇ ਇਹਨੂੰ ਦੱਸਤਾ, ਗੱਲ ਤੇ ਇੱਕ ਹੀ। ਚੱਲ ਕੋਈ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਤੂੰ ਜਾ ਉੱਠ, ਉਹ ਮਹਿੰਗਾ ਆਇਆ ਵਾ ਬਾਹਰ, ਉਹ ਕੱਖ ਡਿਆ ਈ ਉਹ ਕੱਢਣ, ਤੇ ਬੰਦਾ ਨਾਲੇ ਪਾਣੀ ਦਾ ਗਲਾਸ ਲੈ ਜਾ ਉਹਲੀ, ਤੇ ਨਾਲੇ ਇਹ ਆ ਵੀ ਤੇਰਾ ਮਨ ਹੋਰ ਥੇ ਪਊਗਾ। ਇੱਥੇ ਅੰਦਰ ਲੰਮੀ ਪਈ ਪਈ ਬਿਮਾਰ ਹੋ ਜਾਏਗੀ ਤੇ ਮੁੜ ਕੇ ਮੈਂ ਤੈਨੂੰ ਹਸਪਤਾਲਾਂ 'ਚ ਲੈ ਕੇ ਤੁਰਿਆ ਫਿਰੂੰਗਾ। ਜਾ ਟੈਨਸ਼ਨ ਨਾ ਲੈ, ਮਾਲਕ ਸੁਣੂਗਾ ਸਾਡੀ ਅਰਦਾਸ।
ਮਹਿੰਗੇ ਨੂੰ ਪੁੱਛਦੀ ਆ ਭਲਾ ਵੀ ਅਰਦਾਸ ਕੀਤੀ ਸਾਡੀ।
ਉਹ ਡਿਆ ਮੈਨੂੰ ਆਖਣ, ਆਂਦਾ ਮੈਂ ਸਾਰੀ ਆਂਦਾ ਸਾਰੀ ਰਾਤ ਨਹੀਂ ਮੈਂ ਸੁੱਤਾ, ਆਂਦਾ ਮੈਂ ਘਰ ਦੀ ਨੂੰ ਵੀ ਜਾ ਕੇ ਦੱਸਿਆ ਤੇ ਉਹ ਵੀ ਬੜੇ ਪਰੇਸ਼ਾਨ ਸੀ, ਘਰ ਦੀ ਵੀ ਹੋਈ ਆ।
ਚੱਲ ਮੈਂ ਪੁੱਛਦੀ ਆ ਭਲਾ। ਹੈਂ ਹਾਂ ਚੱਲ ਮੈਂ ਆਪ ਪੁੱਛ ਕੇ ਆਉਂਦੀ ਭਲਾ।
ਆ ਜਾ ਪੁੱਛ ਲਾ, ਚੱਲ ਜਾ।
ਬਾਬਾ ਕਿਰਪਾ ਕਰੇ ਮੇਰੇ ਪੁੱਤ ਨੂੰ ਕੰਮ ਮਿਲ ਜੇ ਤੇ ਮਹਿੰਗੇ ਨੂੰ ਹੋਰ ਦੋ ਚਾਰ ਸੌ ਰੁਪਈਆ ਵਧਾਈ ਵੱਲੋਂ ਦੇ ਦਾਂਗੇ।
ਓਏ ਉਹ ਤੇ ਵਧਾਈ ਤੇ ਦੇ ਦਾਂਗੇ, ਗੱਲ ਹੀ ਕੋਈ ਨਹੀਂ, ਰੁਪਈਆ ਪੰਜ ਸੌ ਨੂੰ ਦੇ ਦੂੰਗਾ ਵੀ ਆ ਲੈ।
ਆਹੋ ਕੋਈ ਨਹੀਂ, ਕਿਤੇ ਕੰਮ ਕੰਮ ਮਿਲ ਜੇ ਮੇਰੇ ਪੁੱਤ ਨੂੰ।
ਹਾਂ ਗੱਲ ਜਾ ਜਾ। ਵਾਕਿਆ ਦੰਦਰ ਵੀ ਬੜੀ ਪਰੇਸ਼ਾਨ ਆ ਓਏ, ਚੁੱਪ ਚੁੱਪ ਆ, ਕੱਲ ਦਾ ਚਿਹਰਾ ਹੀ ਉਤਰ ਗਿਆ ਸਾਰਾ ਉਹਦਾ।
ਕਿੰਨਾ ਕੱਖ ਹੋ ਗਿਆ ਝੋਨੇ 'ਚ ਹੈਂ। ਰੋਜ਼ ਹੀ ਅੱਧਾ ਅੱਧਾ ਘੰਟਾ ਲਾਊਂਗਾ, ਕੱਢ ਲਾਂਗਾ। ਜਦੋਂ ਮੀਂਹ ਪਿਆ ਉਦੋਂ ਜ਼ਿਆਦਾ ਟਾਈਮ ਲਾ ਲਿਆ।
ਮਹਿੰਗੇ ਮਹਿੰਗਿਆ
ਹਾਂਜੀ ਸਰਦਾਰਨੀ।
ਪਾਣੀ ਪੀ ਲਾ, ਬਹੁਤ ਗਰਮੀ ਆ।
ਸਤਿ ਸ਼੍ਰੀ ਅਕਾਲ ਸਰਦਾਰਨੀ।
ਸਤਿ ਸ੍ਰੀ ਅਕਾਲ। ਲੈ ਕਿੱਦਾਂ ਪੈਰ ਲਿਬੜੇ ਤੇਰੇ। ਅੱਛਾ ਗਲਾਸ ਇੱਥੇ ਰੱਖਿਆ ਵਾ,
ਹਾਂਜੀ, ਗਲਾਸ ਇੱਥੇ ਪਿਆ।
ਪੀ ਲਾ ਫਿਰ। ਨਾਲੇ ਮੇਰੀ ਗੱਲ ਸੁਣ, ਅਰਦਾਸ ਕੀਤੀ ਸਾਡੀ?
ਹਾਂਜੀ ਸਰਦਾਰਨੀ ਕੀਤੀ।
ਅੱਛਾ ਵਾਹਿਗੁਰੂ। ਬਸ
ਬਸ ਸਰਦਾਰਨੀ।
ਹਾਏ ਪਾਣੀ ਤੇ ਪੀਤਾ ਨੀ ਤੂੰ, ਮੈਂ ਤਾਂ ਆਖਾਂ ਪਤਾ ਨਹੀਂ ਕਿੰਨੀ ਕੁ ਤੇਹ ਲੱਗੀ ਹੋਣੀ ਆ।
ਨਹੀਂ ਪੰਪ ਪਈ ਲਿਆ, ਬੰਬੀ ਤੋਂ ਪਾਣੀ ਪੀ ਲਿਆ, ਤਾਂ ਹੀ ਗਲਾਸ ਇੱਥੇ ਰੱਖਿਆ ਸੀ।
ਅੱਛਾ ਅੱਛਾ
ਹਾਂ, ਬੰਬੀ ਚੱਲਦੀ ਨਾ ਉਦੋਂ, ਹੁਣੇ ਬੰਦ ਹੋ ਗਈ।
ਚੱਲ ਅਰਦਾਸ ਕੀਤੀ ਤੇ ਚੰਗਾ ਹੋਇਆ।
ਆਹ ਨਹੀਂ, ਮੇਰੇ ਘਰ ਦੀ ਨੇ ਵੀ ਕੀਤੀ।
ਅੱਛਾ
ਸਰਦਾਰਨੀ, ਇਹ ਮੈਨੂੰ ਰਾਤੀ ਸੁਪਨਾ ਸਰਦਾਰ ਨੂੰ ਦੱਸਣ ਦਾ ਚੇਤਾ ਭੁੱਲ ਗਿਆ।
ਹਾਂ
ਪਹਿਲਾਂ ਤਾਂ ਮੈਨੂੰ ਨੀਂਦ ਨਾ ਆਵੇ, ਪਰੇਸ਼ਾਨੀ ਬੜੀ।
ਹੂੰ ਹੂੰ
ਜਦੋਂ ਨੀਂਦ ਆਈ ਨਾ, ਮੈਨੂੰ ਸੁਪਨਾ ਆਇਆ ਵੀ ਜਿੱਦਾਂ ਤੁਹਾਡੇ ਕਰਕੇ ਨਾ ਕੰਮ ਮਿਲ ਗਿਆ।
ਅੱਛਾ ਹਾਏ ਫੇਰ ਤਾਂ ਬੜਾ ਹੀ ਵਧੀਆ ਹੋਇਆ।
ਹਾਂਜੀ, ਤੇ ਪਰਮਾਤਮਾ ਨੇ
ਮੈਂ ਕਿਹਾ ਤੂੰ ਤੇ ਫੇਰ ਕਰਮਾਂ ਵਾਲਾ ਵਾ, ਕੀ ਪਤਾ ਸ਼ਾਮਾਂ ਤੱਕ ਮੇਰੇ ਪੁੱਤ ਦਾ ਫੋਨ ਆ ਹੀ ਜਾਵੇ ਵੀ ਮੰਮੀ ਕੰਮ ਮਿਲ ਗਿਆ ਵਾ।
ਉਹ ਵੀ ਫੋਟੋ ਵੇਖੀ ਨਾ ਤੁਹਾਡੇ ਘਰ ਮੈਂ ਸਰਦਾਰ ਦੀ, ਉਦਾਂ ਹੀ ਅੱਖਾਂ ਗਾੜੀ ਆਇਆ ਵੀ ਇਹਦਾ ਕੰਮ ਤੇ ਜਾਣ ਡਿਆ ਹੁੰਦਾ।
ਹਾਂ ਚੱਲ ਸ਼ੁਕਰ ਆ, ਸ਼ੁਕਰ ਆ ਮਹਿੰਗਿਆ, ਮਾਲਕ ਤੇਰੀ ਜਿੱਦਾਂ ਦੇ ਅਰਦਾਸ ਨੂੰ ਫਲ ਲਾਊਗਾ ਹੀ ਨਾ, ਤੇ ਮਾਲਕ ਤੇਰਾ ਵੀ ਬਹੁਤ ਵਧੀਆ ਕਰ ਦੇਣਾ, ਤੇਰੇ ਘਰ ਦਾ ਵੀ ਸਾਰਾ ਕੁਝ, ਗਰੀਬੀ ਨਿਕਲ ਜਾਣੀ ਤੇਰੀ ਵੀ, ਕੋਈ ਗੱਲ ਨਹੀਂ ਆ।
ਸਰਦਾਰਨੀ, ਇੱਕ ਇੱਕ ਗੱਲ ਕਰਨੀ ਸੀ ਤੁਹਾਡੇ ਨਾਲ।
ਕਿਹੜੀ ਕਰਨੀ ਆ?
ਜਦੋਂ ਲਾਡੀ ਸਰਦਾਰ ਦੀ ਘਰ ਦੀ ਮੈਨੂੰ ਪੁੱਛਦੀ ਨਾ ਮੇਰੀ ਵਹੁਟੀ ਬਾਰੇ ਵੀ ਕੰਮ ਕਰ ਦਿਆ ਕਰੋ, ਤੇ ਮੈਂ ਕਰ ਲਾਂ ਗੱਲ ਉਹਨਾਂ ਨਾਲ, ਕੰਮ ਅਸੀਂ ਇਕੱਠੇ ਆ ਜਾ ਕਰਾਂ, ਉੱਥੇ ਕੰਮ ਕਰ ਲੂਗੀ ਉਹ, ਨਾਲੇ ਲਾਗੇ ਤੁਹਾਡਾ ਵੀ ਕਿਤੇ ਕਰਵਾ ਜਾ ਕਰੂ, ਤੁਹਾਨੂੰ ਲੋੜ ਹੋਊ ਤੇ।
ਆਹੋ ਤੇ ਉਹ ਤੇਰੀ ਨਾਲ ਦੀ ਮੰਨਦੀ ਆ ਕੰਮ ਕਰਨ ਨੂੰ ਏਦਾਂ ਇੱਥੇ ਆਉਣ ਨੂੰ?
ਆਹ ਮੈਂ ਕੀਤੀ ਸੀ ਗੱਲ ਉਹਨਾਂ ਨਾਲ, ਕਰਨਾ ਕੀ ਵਿਹਲੀ ਨੇ ਕਹਿੰਦੀ ਨਾਲ ਚੱਲ ਜਾ ਕਰੂ ਘਰੇ, ਫਿਰ ਰੋਟੀ ਪਾਣੀ ਵਾਲੇ ਵਿਹਲੀ ਆ, ਨਾਲ ਕਾਕਾ ਲਿਆਇਆ ਕਰੂਗਾ ਇੱਥੇ ਨਾਲ।
ਹੂੰ ਆਹੋ ਇਹ ਤਾਂ ਗੱਲ ਹੈ ਹੀ ਆ। ਚੱਲ ਕੋਈ ਨਹੀਂ ਆ ਜਿਆ ਕਰੇਗੇ।
ਜੇ ਤੁਹਾਨੂੰ ਜੇ ਤੁਹਾਨੂੰ ਗੁੱਸਾ ਨਾ ਲੱਗੇ, ਨਾ ਇਤਰਾਜ਼ ਨਾ।
ਨਹੀਂ ਨਹੀਂ ਸਾਨੂੰ ਕਾਹਦਾ ਗੁੱਸਾ ਭਰਾਵਾ, ਵੇਖ ਆਪਣੇ ਦਹਾਂ ਨੌਆਂ ਦੀ ਕਮਾਈ ਆ, ਜਿੱਥੇ ਮਰਜ਼ੀ ਕੋਈ ਕਰਕੇ ਖਾਵੇ। ਸਾਡੇ ਨਿਆਣੇ ਚੰਗੇ ਭਲੇ ਕਮਾਉਂਦੇ ਸੀ, ਮੁੰਡਾ ਸਾਡਾ ਮਿੰਟ ਚੋਂ ਦੀ ਕੰਮ ਤੋਂ ਬਹਿ ਗਿਆ, ਤੇ ਤੁਸੀਂ ਹੁਣ ਆਪਣਾ ਕਮਾਓਗੇ ਤੇ ਜਿੰਨਾ ਮਰਜ਼ੀ ਆਪਣਾ ਖਾਓਗੇ, ਹਨਾ।
ਇਹ ਤਾਂ ਹੈ ਸਰਦਾਰਨੀ।
ਹੁਣ ਤੁਹਾਨੂੰ ਅਸੀਂ ਆਖੀ ਜਾਊਂਗੀ ਮੈਂ ਵੀ ਇੱਥੇ ਹੀ ਕਰੇ ਕੰਮ ਜਾਂ ਕਿੱਦਾਂ, ਹਨਾ। ਹੁਣ ਮੁੰਡੇ ਸਾਡੇ ਨੂੰ ਕੀ ਪਤਾ ਕਦੋਂ ਕੰਮ ਮਿਲਣਾ ਵਾ, ਤੇ ਉਦਾਂ ਕੋਈ ਗੱਲ ਨਹੀਂ, ਉੱਥੇ ਕਰੇ ਕੰਮ, ਜਿੱਦਣ ਮੈਨੂੰ ਲੋੜ ਹੋਇਆ ਕਰੂ ਨਾ ਉਦਣ ਮੈਂ ਇੱਥੇ ਆਵਾਜ਼ ਮਾਰ ਲਿਆ ਕਰੂੰਗੀ।
ਹਾਂਜੀ, ਹਾਂ ਤੁਸੀਂ ਦੱਸ ਦਿਓ। ਹਾਂ ਮਾਰ ਮਾਰ ਲਿਆ ਕਰੋ।
ਆਹੋ
ਤੇ ਮੈਂ ਫਿਰ ਜਾ ਕੇ ਕਰ ਲਾਂ ਗੱਲ ਉਹਨਾਂ ਨੂੰ, ਪੁੱਛ ਲਾਂ ਉਹਨਾਂ ਨੂੰ।
ਪੁੱਛ ਲੈ ਤੂੰ, ਕੋਈ ਗੱਲ ਨਹੀਂ ਗੇ, ਆਪਣੀ ਮਿਹਨਤ ਕਰਨੀ ਜਿੱਥੇ ਮਰਜ਼ੀ ਭਰਾਵਾ ਕੋਈ ਕਰੀ ਜਾਵੇ।
ਹਾਂ ਕੋਈ ਨਹੀਂ,
ਪਰ ਇਹ ਆ ਵੀ ਸਾਨੂੰ ਤੂੰ ਇੱਥੇ ਟਾਈਮ ਨਾਲ ਆਵੇਂ ਤੇ ਸਾਡਾ ਕੰਮ ਟਾਈਮ ਨਾਲ ਘਰ ਦਾ ਕਰੀ ਜਾਵੇਂ, ਤੇ ਸਾਨੂੰ ਕੀ ਮੁਸ਼ਕਲ ਵਾ।
ਠੀਕ ਹੈ ਸਰਦਾਰਨੀ। ਨਹੀਂ ਅੱਜ ਤਾਂ ਮੈਂ ਲੇਟ ਹੋ ਗਿਆ ਵੈਸੇ ਹੀ, ਪਰ ਦੱਸਿਆ ਮੈਂ ਸਰਦਾਰ ਨੂੰ ਪ੍ਰਧਾਨ ਨੇ।
ਆਹੋ ਕ- ਦੱਸਣ ਡਏ ਸੀਗੇ।
ਹੂੰ ਹੂੰ ਆਹ ਆ ਨਹੀਂ, ਹਾਂਜੀ ਹਾਂਜੀ
ਚੱਲ ਕੋਈ ਨਹੀਂ, ਕਰ ਲੈ ਥੋੜਾ ਬਹੁਤਾ ਤੇ ਬਸ ਕਰ, ਗਰਮੀ ਬੜੀ ਆ। ਠੰਡੇ ਠੰਡੇ ਸਵੇਰੇ ਸਵੇਰੇ ਹੀ ਕੱਢਣਾ ਚਾਹੀਦਾ ਕੱਖ ਜਿਹੜਾ ਹੁੰਦਾ ਦਸ ਗਿਆਰਾਂ ਵਜੇ ਤੱਕ, ਐ ਵੇਲੇ ਜ਼ਿਆਦਾ ਸੇਕ ਪੈਂਦਾ ਵਾ।
ਠੀਕ ਹੈ ਸਰਦਾਰਨੀ। ਹਾਂਜੀ ਸਰਦਾਰਨੀ। ਹੂੰ
ਆਹੋ ਚੱਲ ਕੋਈ ਨਹੀਂ, ਥੋੜਾ ਬਹੁਤਾ ਕੱਢ ਲੈ, ਬਾਕੀ ਫੇਰ ਸਹੀ।
ਠੀਕ ਹੈ ਸਰਦਾਰਨੀ, ਠੀਕ। ਚਲੋ ਅੱਜ ਤੇ ਸਰਦਾਰਨੀ ਮੰਨ ਗਈ ਹੈ, ਕਹਿੰਦੀ ਪੁੱਛ ਲਓ ਉਹਨਾਂ ਨੂੰ। ਚਲੋ ਆਹ ਕੰਮ ਕਰਕੇ ਨਾ ਥੋੜ੍ਹਾ ਜਿਹਾ, ਫਿਰ ਮੈਂ ਲਾਡੀ ਸਰਦਾਰ ਨੂੰ ਪੁੱਛ ਕੇ ਆਉਣਾ ਉਹਨਾਂ ਨੂੰ। ਚਲੋ ਉਹ ਵੀ ਵਿਚਾਰੀ ਇੱਥੇ ਨਾਲ ਕੰਮ ਤੇ ਆ ਜਾ ਕਰੂਗੀ। ਮੈਂ ਹੁਣ ਕਰ ਲਾਂ ਕੰਮ।
ਕੀ ਧਰਦੇ ਲੱਗੀ ਅੱਜ?
ਧਰਨਾ ਧੁਰਨਾ ਕੀ ਆ, ਸਬਜ਼ੀ ਕਿਸੇ ਨੂੰ ਜੀ ਨਹੀਂ ਕਰਦਾ।
ਹੂੰ।
ਤੇ ਉਹ ਮੈਂ ਵੱਲ ਦੇ ਵੇਖ ਕੇ ਆਈ ਪਰਲੇ ਪਾਸੇ ਤੇ ਉਹਦੇ ਨਾਲ ਕਰੇਲੇ ਜਿਹੇ ਲੱਗੇ, ਉਹ ਲਿਆਈ ਆ ਪੰਜ ਸੱਤ ਤੋੜ ਕੇ, ਤੇ ਮੈਂ ਕਿਹਾ ਗੰਢੇ ਗੁੰਡੇ ਪਾ ਕੇ ਤੇ ਬਣਾ ਦਿੰਨੀ ਆ।
ਚਲੋ ਠੀਕ।
ਆਹ
ਉਹ ਕਿਹੜਾ
ਗੇਟ ਖੜਕਿਆ ਜੇ।
ਸਰਦਾਰ ਜੀ
ਆ ਮਹਿੰਗਿਆ ਮਹਿੰਗਿਆ ਕੀ ਹਾਲ ਨੇ? ਆ ਮਹਿੰਗਾ ਸੇਠ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰਦਾਰਾ। ਸਰਦਾਰਾ ਮੈਂ ਗੱਲ ਕਰਨੀ ਸੀ ਇੱਕ,
ਆਓ ਜੀ ਆਓ।
ਤੁਹਾਡੀ ਸਰਦਾਰਨੀ ਮਿਲੀ ਇੱਕ ਦਿਨ ਤੋਂ, ਮੇਰੀ ਵਹੁਟੀ ਪੁੱਛਦੀ ਸੀ ਵੀ ਕੰਮ ਕਰ ਲੈਂਦੀ, ਮੈਂ ਗੱਲ ਕਰਨੀ ਸੀ ਉਹਨਾਂ ਨਾਲ।
ਅੱਛਾ ਅੱਛਾ ਅੱਛਾ, ਕਰ ਲਓ, ਆ ਜਾ। ਆਓ ਕੁਰਸੀ ਲੈ ਆ।
ਨਹੀਂ ਸਰਦਾਰਾ ਕੋਈ ਗੱਲ ਨਹੀਂ। ਸਤਿ ਸ਼੍ਰੀ ਅਕਾਲ ਸਰਦਾਰਨੀ।
ਸਤਿ ਸ਼੍ਰੀ ਅਕਾਲ, ਹੋਰ ਸੁਣਾ?
ਠੀਕ ਹੈ ਸਰਦਾਰਨੀ। ਤੁਸੀਂ ਨਹੀਂ ਪਾਣੀ ਮੈਂ ਹੁਣੇ ਪੀਤਾ ਉਧਰੋਂ।
ਪਾਣੀ ਪੀਣਾ ਈ ਓ? ਕੀ ਸਲਾਹ ਬਣੀ ਫਿਰ ਤੇਰੀ?
ਸਰਦਾਰਨੀ ਮੈਂ ਉਹੀ ਕੀਤੀ ਸੀ ਘਰ ਗੱਲ, ਕਹਿੰਦੀ ਮੈਂ ਕਰ ਲਿਆ ਕਰੂੰਗੀ ਕੰਮ, ਤੇ ਮੈਂ ਤਾਂ ਤੁਹਾਨੂੰ ਹੁਣ ਪੁੱਛਣੀ ਆਇਆ ਵੀ ਦੱਸੋ ਵੀ ਕਦੋਂ ਫੇਰ ਕਦੋਂ ਤੋਂ ਆਇਆ ਕਰੇ।
ਹਾਂ, ਅੱਛਾ, ਤੇ ਆ ਜਾ ਕਰੇ, ਅੱਜ ਹੀ ਲੈ ਆਂਦਾ ਨਾਲ ਹੀ ਤੂੰ ਸਗੋਂ।
ਨਹੀਂ ਅੱਜ ਤੇ ਮੈਂ ਪਹਿਲਾਂ ਪਹਿਲਾਂ ਗੱਲ ਤੇ ਕਰ ਲਈਏ।
ਅੱਛਾ,
ਹੂੰ ਕੀ ਕੀ ਕੰਮ ਆ ਤੁਹਾਡਾ?
ਕੰਮ ਆ ਗੋਹੇ ਕੂੜੇ ਦਾ ਈ ਓ ਤੇ ਉਹ ਝਾੜੂ ਤੇ ਪੋਚੇ ਲਾਉਣੇ ਆ, ਤੇ ਜੇ ਕਿਤੇ ਜ਼ਿਆਦਾ ਲੀੜੇ ਲਾੜੇ ਕੱਪੜੇ ਕੁਪੜੇ ਹੋਏ ਧੋਣ ਵਾਲੇ ਤੇ ਕਿਤੇ ਧੋ ਜਿਆ ਕਰੂਗੀ।
ਅੱਛਾ ਠੀਕ ਹੈ ਸਰਦਾਰਨੀ,
ਆ ਤੇ
ਕੋਈ ਨਹੀਂ ਦੱਸਾਂਗਾ ਮੈਂ ਉਹਨੂੰ।
ਤੇ ਪੈਸੇ ਵੀ ਕਰ ਲਾਂਗੇ, ਕੀ ਕਰਨਾ ਈ।
ਅੱਛਾ, ਤੇ ਪੈ
ਪੈਸੇ ਤੁਹਾਨੂੰ ਪਤਾ ਹੀ ਹੈ ਜੋ ਚੱਲਦਾ ਦੇ ਦਿਓ।
ਚਲੋ ਤਾਂ ਵੀ
ਨਹੀਂ ਫੇਰ ਵੀ ਤੂੰ ਨੂੰ ਤੂੰ ਦੱਸ ਨਾ ਵੀ ਤੇ- ਤੈਨੂੰ ਵਾਰਾ ਖਾਊਗਾ, ਤੁਹਾਨੂੰ ਖਾਊਗਾ ਤੇ ਤੁਸੀਂ ਆ ਫਿਰ ਉਹ ਵੀ ਆ ਜੇ ਕੰਮ ਤੇ। ਤੂੰ ਦੱਸ ਨਾ ਹੁਣ ਵੀ ਤੈਨੂੰ ਕਿੰਨੇ ਕੁ ਚਾਹੀਦੇ ਆ, ਫਿਰ ਅਸੀਂ ਆਪਣੇ ਹਿਸਾਬ ਨਾਲ ਦੱਸਾਂਗੇ।
ਤੁਹਾਨੂੰ ਪਤਾ ਹੀ ਸਰਦਾਰਨੀ ਦੋ ਪੋਰਸ਼ਨ ਤੁਹਾਡੇ ਕੰਮ ਵੀ ਕਿੰਨਾ ਹੀ ਆ।
ਹਮ।
ਤੇ ਆਪਣੇ ਹਿਸਾਬ ਨਾਲ ਤੁਸੀਂ ਦੇ ਦਿਓ।
ਤੂੰ ਮੰਗੇਗਾ ਤੇ ਫਿਰ ਅਸੀਂ ਆਪਣੇ ਹਿਸਾਬ ਨਾਲ ਦੇ ਦਾਂਗੇ।
ਚੱਲ ਸਰਦਾਰਾ, ਰੁਪਈਆ ਪੰਜ ਹਜ਼ਾਰ ਦੇ ਦਿਓ।
ਪੰਜ ਜ਼ਿਆਦਾ ਨਹੀਂ ਆ?
ਚੱਲ ਨਾ ਉਹਦੀ ਨਾ ਇਹਦੀ,
ਸਰਦਾਰਨੀ, ਕੰਮ ਵੀ ਬੜਾ ਵਾ ਨਾ।
ਹਾਂ,
ਚਾਰ ਚਾਰ ਚ ਕੰਮ ਨਿਬੇੜ।
ਨਾ ਸਰਦਾਰਾ, ਗਰੀਬ ਦਾ ਰਗਾਣਾ ਘੁੱਟ, ਤੂੰ ਇੱਦਾਂ ਨਾ ਕਰ।
ਉਹ ਚੱਲ ਚਾਰ ਲੈ ਲੈ, ਠੀਕ ਆ ਚਾਰ ਘੰਟੇ ਇੱਕ ਦਾ ਕੰਮ।
ਆਹੋ, ਵਿੱਚ ਕਿਤੇ ਅ, ਰੋਟੀ ਪਾਣੀ ਵੀ ਚੱਲ ਲੈ ਜਾਇਆ ਕਰੂਗੀ, ਆਟਾ ਆਟੇ ਉਟਾ ਵੀ ਦੇ ਦਿਆ ਕਰਾਂਗੀ ਵੇਲੇ ਕੁ ਵੇਲੇ, ਕਿਸੇ ਚੀਜ਼ ਦੀ ਲੋੜ ਹੋਈ ਤੇ ਲੈ ਲੈ ਲੂ ਜਾਇਆ ਕਰੂਗੀ। ਲੀੜਾ ਕੱਪੜਾ ਵੀ ਦੇ ਦਾਂਗੇ ਨਿਆਣੇ ਤੇਰੇ ਲਈ, ਅ, ਖੇਡਣ ਖੂਡਣ ਲਈ ਬਾਜੀ ਬੂਜੀ ਕੋਈ ਲਿਆ ਦਿਆ ਕਰਾਂਗੇ।
ਆਹ ਨਿਆਣਾ ਫਿਰ ਨਾਲ ਹੀ ਆਇਆ ਕਰਨਾ ਵਾ, ਛੋਟਾ ਵਾ ਨਾ।
ਆਹ ਨਹੀਂ, ਕੋਈ ਗੱਲ ਨਹੀਂ, ਨਿਆਣਾ ਚੱਲ ਇੱਥੇ ਖੇਡਦਾ ਰਿਹਾ ਕਰੂਗਾ, ਖੁੱਲਾ ਵਾ ਵਿਹੜਾ ਤੇ ਨਿਆਣਾ ਚੱਲ ਖੇਡਦਾ ਰਿਹਾ ਕਰੂਗਾ।
ਹਾਂਜੀ,
ਹਾਂ, ਤੇ ਚੱਲ ਸਵੇਰ ਤੋਂ ਫਿਰ ਉਹਨੂੰ ਕਹੀਂ ਆ ਜਾ ਕਰੇ।
ਚਲ ਠੀਕ ਹੈ ਸਰਦਾਰਨੀ।
ਆਹੋ, ਤੇ ਚੱਲ ਓਦਾਂ ਲੀੜੇ ਕੱਪੜਾ ਵੀ ਦੇ ਦਿਆ ਕਰਾਂਗੇ, ਕੋਈ ਗੱਲ ਨਹੀਂ।
ਠੀਕ ਹੈ ਫਿਰ।
ਆਹ
ਫਿਰ ਆ ਜਾ ਕਰੂਗੀ ਸਵੇਰ ਤੋਂ।
ਆਹ
ਸਤਿ ਸ਼੍ਰੀ ਅਕਾਲ ਸਰਦਾਰ ਜੀ।
ਸਤਿ ਸ੍ਰੀ ਅਕਾਲ। ਵਾ ਨਹੀਂ, ਤੂੰ ਵੀ ਹੱਦ ਹੀ ਕਰਦਾ ਉਹਦਾ। ਉਹਨੇ ਪੰਜ ਮੰਗਿਆ ਤੇ ਤੂੰ ਫੱਟ ਦਿੱਤੀ ਚਾਰ ਕਹਿ ਦਿੱਤਾ।
ਤੇ ਹੋਰ ਉਹਨੂੰ ਗਰੀਬ ਨੂੰ ਰਗਾਂ ਕੁੱਟ ਦੇਣੀਆਂ ਸੀ।
ਉਹ ਰਗਾ ਕਾਹਦੀਆਂ ਘੁੱਟ ਦੇਣੀਆਂ? ਚਾਰ ਜ਼ਿਆਦਾ ਨਹੀਂ ਹੈਗਾ ਲੋਕੀ?
ਜ਼ਿਆਦਾ ਵਾ, ਦਸ ਦੋ ਸੌ ਰੁਪਈਆ ਦਿਹਾੜੀ ਨਹੀਂ ਪੈਣ ਡਈ ਉਹਨੂੰ, ਡੇਢ ਸੌ ਰੁਪਈਆ ਦਿਹਾੜੀ ਪੈਣ ਡਈ, ਡੇਢ ਸੌ ਤੋਂ ਵੀ ਘੱਟ।
ਆਹ ਆਹੋ, ਤੂੰ ਤੇ ਫਿਰ
ਪੰਜਤਾਲੀ ਸੌ ਰੁਪਈਆ ਦਈਏ ਤੇ ਫਿਰ ਡੇਢ ਸੌ ਰੁਪਈਆ ਦਿਹਾੜੀ ਪੈਂਦੀ।
ਉਹ ਜਾ ਓਏ, ਤੂੰ ਤੇ ਫਿਰ ਹੱਦ ਹੀ ਕਰ ਦਿੱਤੀ ਉਹਨੂੰ। ਇਕੱਠੇ ਚਾਰ ਸੌ ਉਹਨੇ ਮੰਗਿਆ ਤੇ ਉਹਦੇ ਵਿੱਚੋਂ ਤੂੰ ਚਾਰ ਹਜ਼ਾਰ ਹੀ ਕਹਿ ਦਿੱਤਾ ਫਟਾਫਟ।
ਲੈ ਇੰਨਾ ਜ਼ਿਆਦਾ ਵਾ?
ਜ਼ਿਆਦਾ ਨਹੀਂ ਤੇ ਹੋਰ ਕੀ ਆ?
ਨਹੀਂ ਜ਼ਿਆਦਾ।
ਪੈਸਾ ਤੇ ਕਿਤੇ ਉਹ ਲੱਭਦਾ ਨਹੀਂ ਤੇ ਤੂੰ ਚਾਰ ਹਜ਼ਾਰ ਇਕੱਠਾ ਹੀ ਫੜਾ ਕਹਿ ਦਿੱਤਾ।
ਤੇ ਨਾ ਡਾ ਆਪ ਹੀ ਕਰ ਲਾ ਫੇਰ।
ਆਪ ਮੇਰੇ ਕੋ ਹੁੰਦਾ ਹੁੰਦਾ ਤੇ ਮੈਂ ਮੈਂ ਤਰਲੇ ਕੋ ਲੈਂਦੀ। ਮੇਰੇ ਤੇ ਤੇਰੇ ਗੋਡਿਆਂ ਤੋਂ ਨਹੀਂ ਤੁਰਿਆ ਜਾਂਦਾ ਤੇ ਪੀੜਾਂ ਹੋਈ ਜਾਂਦੀਆਂ, ਕਰਾਂ ਕੀ ਮੈਂ?
ਚੱਲ ਬੜਾ ਚਾਰ ਬਹੁਤ ਆ, ਚਾਰ
ਵੇਖ ਲੈ, ਮੈਨੂੰ ਤੇ ਜ਼ਿਆਦਾ ਲੱਗੇ ਸੀ ਤੇ ਤੂੰ ਤੇ ਹੱਦ ਹੀ
ਬੜੇ ਆ ਬੜੇ ਇੰਨੇ ਚਾਰ ਨਾ ਆਉਂਦਾ ਕੀ, ਮਹਿੰਗਾਈ ਪਤਾ ਕਿੰਨੀ ਆ।
ਹਮ। ਫੱਟ ਦਿੱਤੀ ਚਾਰ ਕਹਿ ਦਿੱਤਾ। ਮੈਨੂੰ ਕੂਣ ਵੀ ਨਹੀਂ ਦਿੱਤਾ ਵੀ ਕਿਤੇ ਮੈਂ ਉਹਨਾਂ ਵੱਧ ਘੱਟ ਕਰ ਲੈਂਦੀ ਤੇ ਉਹ ਮੈਨੂੰ।
ਹੋਰ ਇਹਨਾਂ ਥੱਲੇ ਜਾਣੀ ਕਿ ਮੰਨ ਲਾ ਵੀ।
ਤੂੰ ਬ- ਮੈਂ ਵੇ ਬੁੱਢੀਆਂ ਦੀਆਂ ਗੱਲਾਂ ਵਿੱਚ ਨਹੀਂ ਆਈਦਾ ਹੁੰਦਾ, ਪਤਾ ਮੈਨੂੰ ਕਿੰਨਾ ਕੁ ਕੰਮ ਹੁੰਦਾ ਵਾ। ਤੂੰ ਪਏ ਫੜ ਦਿੱਤੀ ਚਾਰ ਹਜ਼ਾਰ ਰੁਪਈਆ ਕਹਿ ਦਿੱਤਾ।
ਚਲੋ ਮੈਂ ਉਹਨੂੰ ਕਹਿ ਦੂੰਗਾ ਵੀ ਨਾ ਆਵੇ, ਮੁੜ ਕੇ ਕਰ ਲਈ।
ਆਹੋ, ਹੁਣ ਨਾ ਆਵੇ।
ਚਾਰ ਹਜ਼ਾਰ ਜ਼ਿਆਦਾ ਤਾਂ ਨਹੀਂ ਆ।
ਚੱਲ ਵੇਖ ਲਾ।